ਅਸੀਂ ਡਿਮਾਂਡ ਕੀਤੀ ਸੀ, ਅਸੀਂ ਰੱਖੀ ਸੀ ਡਿਮਾਂਡ, ਮਤਲਬ ਸਾਡੇ ਪਿੰਡ ਲਈ ਅਸੀਂ ਆਫਰ ਰੱਖੀ ਸੀ 18 ਲੱਖ 12 ਹਜ਼ਾਰ ਦੀ ਜੀ, ਹੈ ਨਾ, ਵਾਟਰ ਵਰਕਸ ਵਾਸਤੇ। ਸੌਰੀ, ਇਹ ਚੀਜ਼ ਦਾ ਨਹੀਂ ਪਤਾ ਸੀ ਕਿ ਜਿਹੜੇ ਬਲਾਕ ਸਮਿਤੀ ਦਾ ਇਲੈਕਸ਼ਨ ਹੈ ਵੀ ਉਹ 4 ਮਹੀਨਿਆਂ ਬਾਅਦ ਹੈ। ਤੇ ਸਾਨੂੰ ਤਾਂ ਸਰਪੰਚ ਸਾਹਿਬ ਜੀ ਨੇ ਇਹ ਕਿਹਾ ਸੀ ਕਿ ਇਸੇ ਮੰਥ ਦੇ ਵਿੱਚ ਹੋਊਗਾ, ਤੇ ਇਸੇ ਕਰਕੇ ਅਸੀਂ ਆਪਦੇ ਪਿੰਡ ਲਈ ਸੀ ਜਿਹੜੇ ਵਿਕਾਸ ਲਈ ਅੱਗੇ ਆਏ ਹਾਂ। ਉਹ ਵੀਡੀਓ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹ ਕਿਹਾ ਗਿਆ ਕਿ ਜਿਹੜੀ 12 ਨੰਬਰ ਵਾਰਡ ਦੀ ਮੈਂਬਰ ਹੈ ਕਿ ਉਹਨਾਂ ਨੇ ਮਤਲਬ ਪਿੰਡ ਦਾ ਵਿਕਾਸ ਰੋਕਿਆ, ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਅਸੀਂ ਜਿਹੜੀ ਜ਼ੁਬਾਨ ਕੀਤੀ ਹੈ 18 ਲੱਖ 12 ਹਜ਼ਾਰ ਦੀ, ਉਹ ਅਸੀਂ ਪਿੰਡ ਲਈ ਜ਼ਰੂਰ ਦਵਾਂਗੇ। ਇਹ ਨਹੀਂ ਹੈਗਾ ਕਿ ਅਸੀਂ ਉਸ ਜ਼ੁਬਾਨ ਤੋਂ ਭੱਜਦੇ ਹਾਂ। ਐਲੀਗੇਸ਼ਨ ਲਾਇਆ ਗਿਆ ਨਾ ਕਿ ਇਹ ਪਿੰਡ ਦਾ ਵਿਕਾਸ ਰੋਕ ਰਹੇ ਨੇ, ਸਾਨੂੰ ਉਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਆਇਆ। ਜਦੋਂ 6.5 ਕਰੋੜ ਰੁਪਈਆ ਪਿੰਡ ਲਈ ਆ ਸਕਦਾ ਤਾਂ 18 ਲੱਖ ਰੁਪਈਆ ਕੋਈ ਮਾਇਨੇ ਨਹੀਂ ਰੱਖਦਾ, ਪੰਚਾਇਤ ਪੱਲਿਓਂ ਵੀ ਦੇ ਸਕਦੀ ਹੈ। ਮੈਂ ਅੱਜ ਕਹਿ ਰਹੀ ਹਾਂ ਇਹ ਚੀਜ਼, ਅਗਰ ਸਾਡੇ ਤੇ ਬਲੇਮ ਲੱਗ ਰਿਹਾ ਤਾਂ 18 ਲੱਖ ਰੁਪਈਆ ਕੋਈ ਵੱਡੀ ਰਕਮ ਨਹੀਂ ਹੁੰਦੀ ਜੀ, ਹੈ ਨਾ। ਤਾਂ ਪਿੰਡ ਜਿਹੜੇ ਆਪਣੇ ਪੰਚਾਇਤ ਮੈਂਬਰ ਨੇ ਜਾਂ ਅਸੀਂ ਵੀ ਪੰਚਾਇਤ ਦੇ ਵਿੱਚ ਆ, ਇਹ ਚੀਜ਼ ਨਹੀਂ ਕਹਿੰਦੀ ਮੈਂ, ਤਾਂ ਸਰਪੰਚ ਸਾਹਿਬ ਆਪਦੇ ਕੋਲੋਂ ਦੇ ਦੇਣ, ਅਸੀਂ ਬਿਲਕੁਲ ਵੀ ਨਹੀਂ ਭੱਜਦੇ। ਸਾਡੇ ਤੋਂ ਚੈੱਕ ਸਾਈਨ ਕਰਵਾ ਲੈਣ, ਜਿਸ ਦਿਨ ਸਾਨੂੰ ਸਰਬਸੰਮਤੀ ਦੇ ਦੇਣਗੇ ਅਸੀਂ 18 ਲੱਖ ਰੁਪਇਆ ਦੇ ਦਾਂਗੇ, ਕਿੱਡੀ ਕੁ ਵੱਡੀ ਗੱਲ ਹੈ ਜੀ। ਪਰ ਗਲਤ ਬਲੇਮ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਅਗਰ ਪਿੰਡ ਵਾਲੇ ਮੈਨੂੰ ਇਹ ਚੀਜ਼ ਕਹਿੰਦੇ ਨੇ ਕਿ ਤੁਸੀਂ ਇਹ ਰਕਮ ਨਾ ਦਿਓ ਜਾਂ ਪਿੰਡ ਦਾ ਵਿਕਾਸ ਨਾ ਕਰੋ ਜੀ, ਅਸੀਂ ਪਿੱਛੇ ਹਟ ਜਾਂਗੇ, ਬਿਲਕੁਲ ਵੀ ਨਹੀਂ ਅੱਗੇ ਆਉਂਦੇ ਕਿ ਮੈਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਕਿਉਂ ਕੀਤਾ ਜਾ ਰਿਹਾ? ਕਿਉਂਕਿ ਮੇਰੇ ਤੇ ਗਲਤ ਬਲੇਮ ਲੱਗਦੇ ਨੇ। ਮੈਂ ਗਲਤ ਬਲੇਮ ਕਦੇ ਵੀ ਨਹੀਂ ਬਰਦਾਸ਼ਤ ਕਰਦੀ ਜੀ, ਕਿਉਂਕਿ ਨਾ ਮੈਂ ਪਿੰਡ ਦਾ ਰੁਪਈਆ ਕਦੇ ਖਾਧਾ, ਤੇ ਬਾਕੀ ਮੇਰੇ ਵਿੱਚ ਇਹ ਵੀ ਕੁਆਲਿਟੀ ਆ ਕਿ ਅਸੀਂ ਪਿੰਡ ਦਾ ਰੁਪਈਆ ਖਾਣ ਨਹੀਂ ਦਿੰਦੇ।
ਤੇ ਜੀ ਸਾਡੇ 12 ਨੰਬਰ ਵਾਰਡ ਤੋਂ ਸਰਬਸੰਮਤੀ ਨਾਲ ਮੈਂਬਰ ਚੁਣੇ ਗਏ ਨੇ। ਉਹਨਾਂ ਨੇ ਵੀਡੀਓ ਪਾਈ ਹੈ ਵੀ ਜੇਕਰ ਬਲਾਕ ਸੰਮਤੀ ਸਾਨੂੰ ਛਾਜਲੀ ਪਿੰਡ ਸਰਬਸੰਮਤੀ ਨਾਲ ਦਿੰਦਾ ਹੈ ਤਾਂ ਜੋ ਅਮਾਉਂਟ ਆਪਾਂ ਨੇ 12 ਲੱਖ 18 ਹਜ਼ਾਰ, 18 ਲੱਖ 12 ਹਜ਼ਾਰ ਰੁਪਇਆ ਭਰਨੀ ਆ ਵੀ ਉਹ ਅਸੀਂ ਭਰਾਂਗੇ। 12 ਨੰਬਰ ਵਾਰਡ ਦੀ ਮੈਡਮ ਨੇ ਵੀਡੀਓ ਪਾਤੀ ਵੀ ਉਹ ਸਾਨੂੰ ਸਰਬਸੰਮਤੀ ਨਾਲ ਜੇ ਛਾਜਲੀ ਪਿੰਡ ਬਲਾਕ ਸੰਮਤੀ ਦਿੰਦਾ ਹੈ, ਜਿਤਾਉਂਦਾ ਹੈ, ਤਾਂ ਅਸੀਂ 12 ਲੱਖ, 18 ਲੱਖ 12 ਹਜ਼ਾਰ ਰੁਪਇਆ ਅਸੀਂ ਭਰ ਦਾਂਗੇ। ਇਹ ਹੈ ਜੀ, ਹੁਣ ਸਰਕਾਰ ਕੀ ਪਤਾ 6 ਮਹੀਨੇ ਚੋਣ ਨਾ ਕਰਾਵੇ, 4 ਮਹੀਨੇ ਨਾ ਕਰਾਵੇ, ਸਰਬਸੰਮਤੀ ਸਾਰਾ ਪਿੰਡ ਉਹਨਾਂ ਨੂੰ ਦੇਵੇ ਨਾ ਦੇਵੇ।
ਤੁਸੀਂ ਤਿਆਰ ਹੋ?
ਅਸੀਂ ਤਿਆਰ ਹਾਂ ਜੀ।
ਪੰਚਾਇਤ ਤਿਆਰ ਹੈ ਸਰ?
ਪੰਚਾਇਤ ਤਿਆਰ ਹੈ ਜੀ। ਅਸੀਂ ਗੱਲ ਇਹ ਹੈ ਜੀ ਵੀ ਹੁਣ ਸਾਨੂੰ ਜ਼ਰੂਰਤ ਤਾਂ 25 ਤਰੀਕ ਤੱਕ ਹੈ ਜੀ, 21 ਤਰੀਕ ਤੱਕ ਹੈ।
21 ਮਈ।
ਹਾਂਜੀ, ਹਾਂਜੀ। ਬਾਕੀ ਆਪਾਂ ਨੂੰ ਇਹ ਵੀ ਹੈ ਜੀ, ਹਜੇ ਬਲਾਕ ਸੰਮਤੀ ਐ ਨਹੀਂ ਪਤਾ ਵੀ ਆਪਾਂ ਨੂੰ ਜਨਰਲ ਹੈ ਕਿ ਐਸਸੀ ਹੈ। ਇਹ ਤਾਂ ਜੀ ਤੁਸੀਂ ਇਹ ਮੰਨ ਲਓ ਵੀ ਆਪਣੇ ਪਿੰਡ ਦੇ ਵਿਕਾਸ ਵਾਸਤੇ ਇੱਕ ਦਿੱਕਤ ਵਾਲੀ ਗੱਲ ਹੋਊਗੀ ਵੀ ਡਿੱਕਾ ਲਾਇਆ ਜਾ ਰਿਹਾ।
ਪਰ ਹੱਥ ਬੰਨ੍ਹ ਕੇ ਬੇਨਤੀ ਬਾਰ-ਬਾਰ ਮੈਂ ਇਹੀ ਕਰਦੀ ਹਾਂ ਕਿ ਸਾਡੇ ਤੇ ਗਲਤ ਐਲੀਗੇਸ਼ਨ ਨਾ ਲਗਾਏ ਜਾਣ। ਇਹਦੇ ਨਾਲ ਕੀ ਹੁੰਦਾ ਜੀ, ਪੰਚਾਇਤ ਟੁੱਟ ਵੀ ਸਕਦੀ ਹੈ। ਜਿਹੜੇ ਬੰਦੇ ਵਿੱਚ ਇਹ ਚੀਜ਼ ਚਾਹੁੰਦੇ ਨੇ ਨਾ ਕਿ ਪੰਚਾਇਤ ਦੇ ਵਿੱਚ ਮਨਮੁਟਾਵ ਆ ਜਾਣ, ਮਤਭੇਦ, ਦੇਖੋ ਸਰਪੰਚ ਸਾਹਿਬ ਨੇ ਉਹ ਸਭ ਦੇ ਸਾਂਝੇ ਨੇ, ਉਹ ਪਿੰਡ ਦੇ ਵਿਕਾਸ ਲਈ ਅੱਗੇ ਆਏ ਨੇ। ਸਭ ਨੂੰ ਪਤਾ ਕਿ ਅਸੀਂ ਸਰਪੰਚੀ ਲੜਨੀ ਸੀ ਕਿ ਮੇਰੇ ਪਿੰਡ ਦਾ ਵੀ ਮੈਨੂੰ ਬਹੁਤ ਸਾਥ ਸੀ, ਪਰ ਸਾਨੂੰ ਇਹ ਚੀਜ਼ ਸੀ ਕਿ ਜਿਹੜੇ ਸਾਡੇ ਸਰਪੰਚ ਸਾਹਿਬ ਨੇ ਬਹੁਤ ਨਾਈਸ ਨੇ, ਬਹੁਤ ਵਧੀਆ ਨੇ, ਹਨਾ, ਵੀ ਉਹ ਪਿੰਡ ਦਾ ਵਿਕਾਸ ਕਰ ਸਕਦੇ ਨੇ।
ਪਰ ਅਗਰ ਕਿਸੇ ਦੇ ਪਿੱਛੇ ਲੱਗ ਕੇ, ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਪਿੰਡ ਦਾ ਵਿਕਾਸ ਰੋਕਣਗੇ, ਉਹ ਚੀਜ਼ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਸਰਪੰਚ ਸਾਹਿਬ ਬਣਾਏ ਨੇ ਜੀ, ਲੋਕਾਂ ਨੇ ਬਣਾਏ ਨੇ ਤੇ ਲੋਕਾਂ ਲਈ ਹੀ ਅੱਗੇ ਆਉਣ। ਅਸੀਂ ਰਿਕੁਐਸਟ ਕਰਦੇ ਹਾਂ। ਇਹ ਨਹੀਂ ਹੈਗਾ ਜੀ ਕਿ ਅਗਰ ਕੋਈ ਮੈਂਬਰ ਵਿਕਾਸ ਲਈ ਉੱਠਦਾ ਹੈ ਤਾਂ ਉਹਦੇ ਤੇ ਆਪਾਂ ਗਲਤ ਬਲੇਮ ਲਗਾ ਕੇ ਉਹਨੂੰ ਪਿੱਛੇ ਹਟਾ ਦਈਏ। ਦੇਖੋ, ਜੇ ਮੇਰੇ ਪਿੰਡ ਦਾ ਸਾਥ ਹੈ, ਮੈਂ ਪਿੱਛੇ ਬਿਲਕੁਲ ਨਹੀਂ ਹਟੂੰਗੀ। ਮੈਂ ਹਮੇਸ਼ਾ ਸਹੀ ਦਾ ਸਾਥ ਦਿੱਤਾ ਹੈ। ਅਗਰ ਸਾਡਾ ਪਿੰਡ ਇਹ ਚਾਹੁੰਦਾ ਕਿ ਅਸੀਂ ਪਿੰਡ ਦੇ ਵਿਕਾਸ ਲਈ ਅੱਗੇ ਨਾ ਆਈਏ, ਜੇ ਪਿੰਡ ਇਹ ਚਾਹੁੰਦਾ ਕਿ ਅਸੀਂ ਅੱਗੇ ਆਈਏ ਤਾਂ ਬਿਲਕੁਲ ਅੱਗੇ ਆਵਾਂਗੇ ਜੀ। ਅਗਰ ਪਿੰਡ ਚਾਹੁੰਦਾ ਹੈ ਕਿ ਅਸੀਂ ਅੱਗੇ ਨਾ ਆਈਏ, ਅਸੀਂ ਪਿੱਛੇ ਹਟ ਜਾਵਾਂਗੇ ਜੀ, ਸਾਨੂੰ ਕੋਈ ਇਤਰਾਜ਼ ਨਹੀਂ। ਇੱਥੇ ਤਾਂ ਸਰਪੰਚ ਸਾਹਿਬ ਨੇ ਇਹ ਚੀਜ਼ ਕਹਿਣੀ ਸੀ ਕਿ ਦੇਖੋ, ਮੇਰਾ ਨਾਮ ਲੈ ਕੇ, ਮੇਰੀ ਵੀਡੀਓ ਦਿਖਾ ਕੇ ਉਹਨਾਂ ਨੇ ਮੈਨੂੰ ਹਨਾ ਵੀ ਮਤਲਬ ਇੱਕ ਤਰ੍ਹਾਂ ਦਾ ਬਲੇਮ ਲਗਾਇਆ ਮੇਰੇ ਤੇ ਕਿ ਇਹ ਪਿੰਡ ਦਾ ਵਿਕਾਸ ਰੋਕ ਰਹੇ ਨੇ। ਅਸੀਂ ਪਿੰਡ ਦਾ ਵਿਕਾਸ ਰੋਕਾਂਗੇ ਕਿਉਂ ਜੀ? ਅਸੀਂ ਤਾਂ ਪਿੰਡ ਦਾ ਵਿਕਾਸ ਚਾਹੁੰਦੇ ਹਾਂ ਕਿ ਬਹੁਤ 18 ਲੱਖ ਦੀ ਗੱਲ ਹੋ ਰਹੀ ਹੈ ਅੱਜ, ਅਸੀਂ ਆਪਸ਼ਨ ਕੋਈ 18 ਰੁਪਏ ਨਹੀਂ ਦਿੰਦਾ ਜੀ ਪਿੰਡ ਲਈ। ਕੋਈ ਦਾਅਵਾ ਕਰੇ ਕਿ ਅਸੀਂ ਪਿੰਡ ਲਈ ਲਾ ਰਹੇ ਹਾਂ ਅੱਜ, ਅਸੀਂ ਪਿੱਛੇ ਹਟ ਜਾਂਗੇ ਬਿਲਕੁਲ। ਕੋਈ ਅਗਰ ਪੰਚਾਇਤ ਸਰਪੰਚ ਵਧੀਆ ਬਣਨ ਤੋਂ ਬਾਅਦ ਵੀ ਲੋਕ ਔਖੇ ਨੇ ਜਾਂ ਲੋਕਾਂ ਨੂੰ ਰੁਕਾਵਟਾਂ ਆ ਰਹੀਆਂ ਨੇ, ਲੋਕਾਂ ਨੂੰ ਦਿੱਕਤ ਆ ਰਹੀਆਂ ਨੇ, ਤਾਂ ਸਾਡੇ ਪੰਚਾਇਤ ਦੇ ਵਿੱਚ ਹੋਣ ਦਾ ਕੋਈ ਫਾਇਦਾ ਨਹੀਂ। ਠੀਕ ਹੈ ਜੀ, ਇਹ ਪੈਸਾ ਹਮੇਸ਼ਾ ਕਿਸੇ ਦੇ ਨਾਲ ਨਹੀਂ ਜਾਂਦਾ। ਹੁਣ ਠੀਕ ਹੈ ਜੀ, ਗੱਲ ਕੀਤੀ ਹੈ ਕਿ ਪੇਮੈਂਟ ਹੈ ਜਿਹੜੀ ਇਕੱਠੀ ਕਰਨੀ ਪਊਗੀ ਹਨਾ, ਤੇ ਅਸੀਂ ਚਾਹੁੰਦੇ ਹਾਂ ਕਿ ਜੇ ਸਾਡੇ ਕੋਈ ਸਾਰੇ ਪਿੰਡ ਵਾਸੀ ਮਤਲਬ ਰਲ ਮਿਲ ਕੇ ਪੈਸੇ ਦਿੰਦੇ ਨੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਤੁਸੀਂ ਦੇ ਦਿਓ ਜੀ, ਬਿਲਕੁਲ ਵੀ ਇਤਰਾਜ਼ ਨਹੀਂ ਹੈ। ਪਰ ਸਾਡੇ ਤੇ ਐਲੀਗੇਸ਼ਨ ਲਾਇਆ ਗਿਆ ਨਾ ਕਿ ਇਹ ਪਿੰਡ ਦਾ ਵਿਕਾਸ ਰੋਕ ਰਹੇ ਨੇ, ਸਾਨੂੰ ਉਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਆਇਆ। ਪਲੀਜ਼ ਹੱਥ ਬੰਨ੍ਹ ਕੇ ਰਿਕੁਐਸਟ ਹੈ ਕਿ ਸਾਨੂੰ ਇਹ ਚੀਜ਼ ਦੱਸੀ ਜਾਵੇ ਕਿ ਅਸੀਂ ਕਿਸ ਪੱਖ ਤੋਂ ਗਲਤ ਹਾਂ। ਸਾਡੇ ਤੇ ਇਹ ਬਲੇਮ ਲਗਾਇਆ ਗਿਆ ਕਿ ਇਹ ਪਿੰਡ ਦਾ ਵਿਕਾਸ ਰੋਕ ਰਹੇ ਨੇ। ਜੇ ਅਗਰ ਅਸੀਂ ਪਿੰਡ ਦਾ ਵਿਕਾਸ ਕਰਨ ਲਈ ਅੱਗੇ ਆ ਰਹੇ ਹਾਂ ਤਾਂ ਸਾਨੂੰ ਪ੍ਰੈਸ਼ਰਾਈਜ਼ ਕਰਨਗੇ ਜੀ, ਬਿਲਕੁਲ ਨਹੀਂ, ਅਸੀਂ ਇਹ ਚੀਜ਼ ਨਹੀਂ ਚਾਹੁੰਦੇ, ਕਿਉਂਕਿ ਅਸੀਂ ਪਹਿਲਾਂ ਵੀ ਦੇਖੋ ਪੱਲਿਓਂ ਪੈਸਾ ਲਗਾਇਆ ਹੈ, ਹਨਾ? ਅਸੀਂ ਪਿੰਡ ਦਾ ਪੈਸਾ ਖਾਇਆ ਨਹੀਂ ਅੱਜ ਤੱਕ, ਪਿੰਡ ਦਾ ਪੈਸਾ ਪੱਲਿਓਂ ਲਗਾਇਆ ਹੈ। ਜੇ ਅਸੀਂ ਇਸ ਪੱਖ ਤੇ ਗਲਤ ਆ ਤਾਂ ਸਾਡੇ ਪਿੰਡ ਵਾਸੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣ, ਕਿਉਂਕਿ ਅਸੀਂ ਗਲਤ ਬਲੇਮ ਬਿਲਕੁਲ ਵੀ ਨਹੀਂ ਬਰਦਾਸ਼ਤ ਕਰਦੇ। ਅਸੀਂ ਪਿੰਡ ਨਿਵਾਸੀ ਮੇਰੇ ਪਹਿਲਾਂ ਵੀ ਮੈਨੂੰ ਬਹੁਤ ਜ਼ਿਆਦਾ ਸਾਥ ਦਿੱਤਾ ਇਹਨਾਂ ਨੇ, ਹੁਣ ਵੀ ਮੈਨੂੰ ਸਾਥ ਦੇਣਗੇ। ਅਸੀਂ ਸਰਪੰਚ ਸਾਹਿਬ ਦੇ ਫੈਸਲੇ ਦੇ ਨਾਲ ਆ। ਅਸੀਂ ਇਹ ਚੀਜ਼ ਨਹੀਂ ਕਹਿੰਦੇ ਕਿ ਵੀ ਮਤਲਬ ਅਗਰ ਪੈਸਾ ਨਹੀਂ ਇਕੱਠਾ ਹੋ ਰਿਹਾ ਤਾਂ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਹਨਾ ਇਕੱਠਾ ਕਰਨ ਦੀ, ਤੇ ਪਿੰਡ ਨਿਵਾਸੀ ਸਾਥ ਵੀ ਦੇਣਗੇ। ਅਗਰ ਆਪਾਂ ਸਹੀ ਆ ਤਾਂ ਪਿੰਡ ਵਾਸੀ ਨੇ ਜਿਹੜੇ ਆਪਣਾ ਸਾਥ ਵੀ ਦੇਣਗੇ। ਤੇ ਪਰ ਕਦੇ ਵੀ ਕਿਸੇ ਤੇ ਬਲੇਮ ਲਗਾਉਣ ਤੋਂ ਪਹਿਲਾਂ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਆਪਾਂ ਬਲੇਮ ਕਿਸ ਤਰ੍ਹਾਂ ਦੇ ਬੰਦੇ ਤੇ ਲਗਾ ਰਹੇ ਹਾਂ, ਕਿ ਉਹ ਬੰਦਾ ਕਿਸ ਤਰ੍ਹਾਂ ਦਾ ਹੈ, ਹਨਾ? ਅਸੀਂ ਜਿਹੜਾ ਵਾਅਦਾ ਕੀਤਾ ਹੈ, ਉਸ ਵਾਅਦੇ ਤੋਂ ਬਿਲਕੁਲ ਵੀ ਨਹੀਂ ਭੱਜਦੇ। ਅਗਰ 18 12 ਇਕੱਠਾ ਵੀ ਹੁੰਦਾ ਹੈ ਹਨਾ, ਪਿੰਡ ਵਿੱਚੋਂ ਇਕੱਠਾ ਹੁੰਦਾ ਹੈ, ਤਾਂ ਅਸੀਂ ਉਹ ਰੁਪਈਆ ਬਾਅਦ ਚੋਂ ਮਤਲਬ ਜਦੋਂ ਦਵਾਂਗੇ, ਤੁਸੀਂ ਸਾਰੇ ਪਿੰਡ ਨੂੰ ਵਾਪਸ ਵੀ ਕਰ ਸਕਦੇ ਹੋ। ਅਸੀਂ ਇਹ ਵੀ ਕਹਿੰਦੇ ਹਾਂ ਕਿ ਜੇ ਨਹੀਂ ਵੀ ਇਕੱਠਾ ਹੁੰਦਾ ਤਾਂ ਜਦੋਂ 6.5 ਕਰੋੜ ਰੁਪਈਆ ਪਿੰਡ ਲਈ ਆ ਸਕਦਾ ਤਾਂ 18 ਲੱਖ ਰੁਪਈਆ ਕੋਈ ਮਾਇਨੇ ਨਹੀਂ ਰੱਖਦਾ, ਪੰਚਾਇਤ ਪੱਲਿਓਂ ਵੀ ਦੇ ਸਕਦੀ ਹੈ। ਮੈਂ ਅੱਜ ਕਹਿ ਰਹੀ ਹਾਂ ਇਹ ਚੀਜ਼, ਅਗਰ ਸਾਡੇ ਤੇ ਬਲੇਮ ਲੱਗ ਰਿਹਾ ਤਾਂ ਅਸੀਂ ਬਿਲਕੁਲ ਵੀ ਨਹੀਂ ਭੱਜਦੇ। ਸਾਡੇ ਤੋਂ ਚੈੱਕ ਸਾਈਨ ਕਰਵਾ ਲੈਣ, ਜਿਸ ਦਿਨ ਸਾਨੂੰ ਸਰਬਸੰਮਤੀ ਦੇ ਦੇਣਗੇ, ਅਸੀਂ 18 ਲੱਖ ਰੁਪਇਆ ਦੇ ਦਾਂਗੇ। ਕਿੱਡੀ ਕੁ ਵੱਡੀ ਗੱਲ ਹੈ ਜੀ? ਪਰ ਗਲਤ ਬਲੇਮ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ, ਹਨਾ? ਅਸੀਂ ਪਿੰਡ ਦੀ ਸੇਵਾ ਲਈ ਅੱਗੇ ਆਏ ਹਾਂ ਜੀ। ਕਿਉਂਕਿ ਨਾ ਮੈਂ ਪਿੰਡ ਦਾ ਰੁਪਈਆ ਕਦੇ ਖਾਧਾ ਤੇ ਬਾਕੀ ਮੇਰੇ ਵਿੱਚ ਇਹ ਵੀ ਕੁਆਲਿਟੀ ਆ ਕਿ ਅਸੀਂ ਪਿੰਡ ਦਾ ਰੁਪਈਆ ਖਾਣ ਨਹੀਂ ਦਿੰਦੇ, ਠੀਕ ਹੈ ਨਾ ਜੀ? ਅਗਰ 6.5 ਕਰੋੜ ਰੁਪਇਆ ਆਇਆ ਤਾਂ ਉਹ ਨੰਬਰ 1 ਤੇ ਇਹ ਵੀ ਗੱਲ ਹੈ ਜੀ, ਵਾਟਰ ਵਰਕਸ ਦੀ ਡਿਮਾਂਡ ਵੀ ਕਿਹਨੇ ਕੀਤੀ ਸੀ? ਸਰਪੰਚ ਸਾਹਿਬ ਇਹ ਵੀ ਅੱਜ ਅਨਾਉਂਸਮੈਂਟ ਕਰ ਸਕਦੇ ਸੀ ਨਾ। ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ ਜੀ, ਸਭ ਨੇ ਮੋਟਰਾਂ ਦੀ ਡਿਮਾਂਡ ਕੀਤੀ ਸੀ। ਕੁਝ ਕੁ ਮੈਂਬਰ ਸੀਗੇ ਜਿਨ੍ਹਾਂ ਨੇ ਵਾਟਰ ਵਰਕਸ ਦੀ ਡਿਮਾਂਡ ਕੀਤੀ ਸੀ, ਪਰ ਸਭ ਤੋਂ ਪਹਿਲੀ ਡਿਮਾਂਡ ਮੇਰੀ ਵਾਟਰ ਵਰਕਸ ਦੀ ਹੀ ਰਹੀ ਹੈ ਸ਼ੁਰੂ ਤੋਂ ਹੀ। ਮੈਂਨੇ ਇਹ ਚੀਜ਼ ਵੀ ਕਹੀ ਪੰਚਾਇਤ ਦੇ ਵਿੱਚ ਬੈਠ ਕੇ, ਅੱਜ ਤੁਸੀਂ ਸਾਰੀ ਪੰਚਾਇਤ ਨੂੰ ਪੁੱਛ ਵੀ ਸਕਦੇ ਹੋ, ਤੇ ਮੈਂਨੇ ਇਹ ਚੀਜ਼ ਕਹੀ ਸੀ ਕਿ ਇੱਕ ਵਾਟਰ ਬਾਕਸ ਨਾਲ ਆਪਣੇ ਪਿੰਡ ਦੇ ਵਿੱਚ ਨਹੀਂ ਸਰ ਸਕਦਾ, ਦੋ ਵਾਟਰ ਬਾਕਸ ਮਿਲਣੇ ਚਾਹੀਦੇ ਨੇ। ਤੇ ਤੁਸੀਂ ਐਂ ਦੇਖੋ, ਜਿਹੜਾ ਮਤਲਬ ਮੈਂਬਰ ਵਾਟਰ ਬਾਕਸ ਦੀ ਡਿਮਾਂਡ ਕਰ ਸਕਦਾ ਹੈ, ਉਹ ਇਸ ਮਤਲਬ ਕੰਮ ਦੇ ਵਿੱਚ ਰੋਕ ਕਿਵੇਂ ਲਗਾਊਗਾ, ਕਿਉਂ ਲਗਾਊਗਾ ਜੀ? ਅਸੀਂ ਇਹ ਚੀਜ਼ ਬਿਲਕੁਲ ਵੀ ਨਹੀਂ ਬਰਦਾਸ਼ਤ ਕਰਾਂਗੇ ਕਿ ਸਾਡੇ ਤੇ ਗਲਤ ਐਲੀਗੇਸ਼ਨ ਲੱਗਿਆ, ਹਨਾ। ਇਹ ਪਿੰਡ ਹੀ ਫੈਸਲਾ ਕਰੂਗੀ ਕਿ ਅਸੀਂ ਗਲਤ ਹਾਂ ਜਾਂ ਸਹੀ ਹਾਂ। ਅਸੀਂ ਅੱਜ ਵੀ ਕਹਿ ਰਹੇ ਹਾਂ ਕਿ ਜਿਹੜਾ ਅਸੀਂ ਵਾਅਦਾ ਕੀਤਾ ਹੈ, ਉਹ ਵਾਅਦੇ ਤੇ ਪੂਰ ਉਤਰਾਂਗੇ ਜੀ। ਅਗਰ ਪਿੰਡ ਦਾ ਅੱਜ ਪੈਸਾ ਇਕੱਠਾ ਹੁੰਦਾ ਹੈ, ਤਾਂ ਜਿਹੜਾ ਅਸੀਂ 18 ਲੱਖ 12 ਹਜ਼ਾਰ ਰੁਪਇਆ ਦਵਾਂਗੇ ਜੀ, ਉਹ ਤੁਸੀਂ ਪਿੰਡ ਦੇ ਵਿਕਾਸ ਵਾਸਤੇ ਜਿੱਥੇ ਮਰਜ਼ੀ ਲਗਾ ਸਕਦੇ ਹੋ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਹੱਥ ਬੰਨ੍ਹ ਕੇ ਬੇਨਤੀ ਬਾਰ-ਬਾਰ ਮੈਂ ਇਹੀ ਕਰਦੀ ਹਾਂ ਕਿ ਸਾਡੇ ਤੇ ਗਲਤ ਐਲੀਗੇਸ਼ਨ ਨਾ ਲਗਾਏ ਜਾਣ। ਇਹਦੇ ਨਾਲ ਕੀ ਹੁੰਦਾ ਜੀ, ਪੰਚਾਇਤ ਟੁੱਟ ਵੀ ਸਕਦੀ ਹੈ। ਜਿਹੜੇ ਬੰਦੇ ਵਿੱਚ ਇਹ ਚੀਜ਼ ਚਾਹੁੰਦੇ ਨੇ ਨਾ ਕਿ ਪੰਚਾਇਤ ਦੇ ਵਿੱਚ ਮਨਮੁਟਾਵ ਆ ਜਾਣ, ਮਤਭੇਦ, ਦੇਖੋ ਸਰਪੰਚ ਸਾਹਿਬ ਨੇ ਉਹ ਸਭ ਦੇ ਸਾਂਝੇ ਨੇ, ਉਹ ਪਿੰਡ ਦੇ ਵਿਕਾਸ ਲਈ ਅੱਗੇ ਆਏ ਨੇ। ਸਭ ਨੂੰ ਪਤਾ ਕਿ ਅਸੀਂ ਸਰਪੰਚੀ ਲੜਨੀ ਸੀ ਕਿ ਮੇਰੇ ਪਿੰਡ ਦਾ ਵੀ ਮੈਨੂੰ ਬਹੁਤ ਸਾਥ ਸੀ, ਪਰ ਸਾਨੂੰ ਇਹ ਚੀਜ਼ ਸੀ ਕਿ ਜਿਹੜੇ ਸਾਡੇ ਸਰਪੰਚ ਸਾਹਿਬ ਨੇ ਬਹੁਤ ਨਾਈਸ ਨੇ, ਬਹੁਤ ਵਧੀਆ ਨੇ, ਹਨਾ, ਵੀ ਉਹ ਪਿੰਡ ਦਾ ਵਿਕਾਸ ਕਰ ਸਕਦੇ ਨੇ। ਪਰ ਅਗਰ ਕਿਸੇ ਦੇ ਪਿੱਛੇ ਲੱਗ ਕੇ, ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਪਿੰਡ ਦਾ ਵਿਕਾਸ ਰੋਕਣਗੇ, ਉਹ ਚੀਜ਼ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਸਰਪੰਚ ਸਾਹਿਬ ਬਣਾਏ ਨੇ ਜੀ, ਲੋਕਾਂ ਨੇ ਬਣਾਏ ਨੇ ਤੇ ਲੋਕਾਂ ਲਈ ਹੀ ਅੱਗੇ ਆਉਣ। ਅਸੀਂ ਰਿਕੁਐਸਟ ਕਰਦੇ ਹਾਂ। ਇਹ ਨਹੀਂ ਹੈਗਾ ਜੀ ਕਿ ਅਗਰ ਕੋਈ ਮੈਂਬਰ ਵਿਕਾਸ ਲਈ ਉੱਠਦਾ ਹੈ ਤਾਂ ਉਹਦੇ ਤੇ ਆਪਾਂ ਗਲਤ ਬਲੇਮ ਲਗਾ ਕੇ ਉਹਨੂੰ ਪਿੱਛੇ ਹਟਾ ਦਈਏ। ਦੇਖੋ, ਜੇ ਮੇਰੇ ਪਿੰਡ ਦਾ ਸਾਥ ਹੈ, ਮੈਂ ਪਿੱਛੇ ਬਿਲਕੁਲ ਨਹੀਂ ਹਟੂੰਗੀ। ਮੈਂ ਹਮੇਸ਼ਾ ਸਹੀ ਦਾ ਸਾਥ ਦਿੱਤਾ ਹੈ ਤੇ ਸਹੀ ਦਾ ਹੀ ਸਾਥ ਅਸੀਂ ਦਿੰਦੇ ਰਵਾਂਗੇ। ਅਗਰ ਸਾਡਾ ਪਿੰਡ ਇਹ ਚਾਹੁੰਦਾ ਕਿ ਅਸੀਂ ਪਿੰਡ ਦੇ ਵਿਕਾਸ ਲਈ ਅੱਗੇ ਨਾ ਆਈਏ, ਕਿਉਂਕਿ ਦੇਖੋ ਪਿੰਡ ਦੇ ਨਾਲ ਹੀ ਬੰਦਾ ਜਿਹੜਾ ਮੈਂਬਰ ਹੈ ਜਾਂ ਸਰਪੰਚ ਹੈ, ਉਹ ਪਿੰਡ ਦੇ ਨਾਲ ਹੀ ਤੁਰ ਸਕਦਾ ਅਗਰ ਪਿੰਡ ਦੀ ਸਪੋਰਟ ਹੋਵੇ ਤਾਂ। ਜੇ ਪਿੰਡ ਇਹ ਚਾਹੁੰਦਾ ਕਿ ਅਸੀਂ ਅੱਗੇ ਆਈਏ ਤਾਂ ਬਿਲਕੁਲ ਅੱਗੇ ਆਵਾਂਗੇ ਜੀ। ਅਗਰ ਪਿੰਡ ਚਾਹੁੰਦਾ ਹੈ ਕਿ ਅਸੀਂ ਅੱਗੇ ਨਾ ਆਈਏ, ਅਸੀਂ ਪਿੱਛੇ ਹਟ ਜਾਂਗੇ ਜੀ, ਸਾਨੂੰ ਕੋਈ ਇਤਰਾਜ਼ ਨਹੀਂ। ਇੱਕ ਤਰ੍ਹਾਂ ਦਾ ਬਲੇਮ ਲਗਾਇਆ ਮੇਰੇ ਤੇ ਕਿ ਇਹ ਪਿੰਡ ਦਾ ਵਿਕਾਸ ਰੋਕ ਰਹੇ ਨੇ। ਅਸੀਂ ਪਿੰਡ ਦਾ ਵਿਕਾਸ ਰੋਕਾਂਗੇ ਕਿਉਂ ਜੀ? ਅਸੀਂ ਤਾਂ ਪਿੰਡ ਦਾ ਵਿਕਾਸ ਚਾਹੁੰਦੇ ਹਾਂ ਕਿ ਬਹੁਤ ਵਧੀਆ ਜੀ। ਅਗਰ ਸਾਡੇ ਚੀਮਾ ਸਾਹਿਬ ਨੇ ਵਾਟਰ ਵਰਕਸ ਪਾਸ ਕੀਤੇ ਨੇ ਤਾਂ ਉਹ ਆਉਣ, ਸਾਡੇ ਪਿੰਡ ਦੇ ਜਿਹੜੇ ਲੋਕ ਨੇ ਪਾਣੀ ਕੰਨੀਓਂ ਤਰਸ ਰਹੇ ਨੇ, ਤਾਂ ਸਾਫ਼ ਪਾਣੀ ਆਵੇ।
ਅਗਰ 18 ਲੱਖ ਦੀ, ਮੈਂ ਅੱਜ ਬਾਰ-ਬਾਰ ਕਹਿ ਰਹੀ ਹਾਂ ਕਿ 18 ਲੱਖ ਦੀ ਗੱਲ ਹੋ ਰਹੀ ਹੈ ਅੱਜ, ਅਸੀਂ ਆਪਸ਼ਨ, ਕੋਈ 18 ਰੁਪਏ ਨਹੀਂ ਦਿੰਦਾ ਜੀ ਪਿੰਡ ਲਈ। ਕੋਈ ਦਾਅਵਾ ਕਰੇ ਕਿ ਅਸੀਂ ਪਿੰਡ ਲਈ ਲਾ ਰਹੇ ਹਾਂ ਅੱਜ, ਅਸੀਂ ਪਿੱਛੇ ਹਟ ਜਾਂਗੇ ਬਿਲਕੁਲ। ਕੋਈ 18 ਰੁਪਏ ਨਹੀਂ ਦਿੰਦਾ ਜੀ ਪਿੰਡ ਲਈ। ਪਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਪਿੰਡ ਦਾ ਵਿਕਾਸ ਹੋਵੇ, ਵੱਧ ਤੋਂ ਵੱਧ ਵਿਕਾਸ ਹੋਵੇ। ਜੇ 18 ਲੱਖ ਦੀ ਗੱਲ ਹੈ ਜੀ, ਤਾਂ ਪੰਚਾਇਤ ਵੀ ਇਕੱਠਾ ਕਰਕੇ ਦੇ ਸਕਦੀ ਹੈ। ਕਿੱਡੀ ਕੁ ਵੱਡੀ ਗੱਲ ਹੈ ਜੀ 18 ਲੱਖ ਦੀ? ਸਰਪੰਚ ਸਾਹਿਬ ਸਾਡੇ ਤੋਂ ਸਾਈਨ ਕਰਵਾ ਲੈਣ ਜੀ ਚੈੱਕ ਤੇ, ਅਸੀਂ ਚੈੱਕ ਤੇ ਸਾਈਨ ਕਰਕੇ ਦੇਣ ਨੂੰ ਤਿਆਰ ਆ। ਵੀ ਅਗਰ ਪਿੰਡ ਦਾ ਵਿਕਾਸ ਹੁੰਦਾ ਹੈ, ਵਿਕਾਸ ਰੁਕਣਾ ਨਹੀਂ ਚਾਹੀਦਾ ਪਾਣੀ ਲਈ, ਹਨਾ? ਤਾਂ ਉਹ 18 ਲੱਖ 12 ਹਜ਼ਾਰ ਆਪਣੇ ਕੋਲੋਂ ਦੇ ਦੇਣ, ਕੋਈ ਵੱਡੀ ਰਕਮ ਨਹੀਂ ਹੈਗੀ। ਇਸ ਤੋਂ ਬਾਅਦ ਅਸੀਂ ਦੇਣ ਨੂੰ ਤਿਆਰ ਹਾਂ ਜੀ। ਅਸੀਂ ਕਿਹੜਾ ਮੁੱਕਰਦੇ ਹਾਂ? ਅਸੀਂ ਆਪਦੇ ਵਾਅਦੇ ਤੇ ਕਾਇਮ ਹਾਂ। ਅਸੀਂ ਕੰਮ ਕਰਾਂਗੇ ਜੀ, ਅਗਰ ਤੁਸੀਂ ਸਾਡੇ ਨਾਲ ਹੋ, ਬਿਲਕੁਲ ਕੰਮ ਕਰਾਂਗੇ ਜੀ। ਅਫਸੋਸ ਹੁੰਦਾ ਕਿ ਸਾਡਾ ਪਿੰਡ ਬਹੁਤ ਜ਼ਿਆਦਾ ਪਿੱਛੇ ਆ। ਇਸ ਲਈ ਅਸੀਂ ਪੰਚਾਇਤ ਦੇ ਵਿੱਚ ਆਏ ਸੀ ਕਿ ਪੰਚਾਇਤ ਦੇ ਵਿੱਚ ਆ ਕੇ ਕੁਛ ਨਾ ਕੁਛ ਮਤਲਬ ਵਧੀਆ ਕੰਮ ਕਰੀਏ, ਹਨਾ? ਜਿਹੜਾ ਮੈਨੂੰ ਹਮੇਸ਼ਾ ਇਹੀ ਰਿਹਾ ਕਿ ਸਾਡਾ ਪਿੰਡ ਕਿਸੇ ਵੀ ਗੱਲ ਕੰਨੀਓਂ ਔਖਾ ਨਾ ਹੋਵੇ। ਅਗਰ ਪੰਚਾਇਤ ਬਣਨ ਤੋਂ ਬਾਅਦ ਵੀ, ਅਗਰ ਪੰਚਾਇਤ ਸਰਪੰਚ ਵਧੀਆ ਬਣਨ ਤੋਂ ਬਾਅਦ ਵੀ ਲੋਕ ਔਖੇ ਨੇ ਜਾਂ ਲੋਕਾਂ ਨੂੰ ਰੁਕਾਵਟਾਂ ਆ ਰਹੀਆਂ ਨੇ, ਲੋਕਾਂ ਨੂੰ ਦਿੱਕਤਾਂ ਆ ਰਹੀਆਂ ਨੇ, ਤਾਂ ਸਾਡੇ ਪੰਚਾਇਤ ਦੇ ਵਿੱਚ ਹੋਣ ਦਾ ਕੋਈ ਫਾਇਦਾ ਨਹੀਂ। ਠੀਕ ਹੈ ਜੀ? ਇਹ ਪੈਸਾ ਹਮੇਸ਼ਾ ਕਿਸੇ ਦੇ ਨਾਲ ਨਹੀਂ ਜਾਂਦਾ, ਪੈਸਾ ਹਮੇਸ਼ਾ ਇੱਥੇ ਹੀ ਰਹਿ ਜਾਂਦਾ ਹੈ, ਪਰ ਜਿਹੜੀਆਂ ਲੋਕਾਂ ਦੀਆਂ ਦੁਆਵਾਂ ਨੇ, ਲੋਕਾਂ ਦੀਆਂ ਵਧੀਆ ਵਧੀਆ ਵਿਸ਼ਿਜ਼ ਨੇ, ਉਹੀ ਕੰਮ ਆਉਂਦੀਆਂ ਨੇ ਜੀ। ਪੈਸਾ ਕੋਈ ਵੱਡੇ ਮਾਇਨੇ ਨਹੀਂ ਰੱਖਦਾ। ਅਗਰ ਅੱਜ ਅਸੀਂ ਕਿਸੇ ਲਈ ਵਧੀਆ ਕੰਮ ਕਰਦੇ ਹਾਂ ਤਾਂ ਉਹ ਮਤਲਬ ਅੱਗੇ ਵਧੀਆ ਸਫਲ ਹੋ ਕੇ ਹੀ ਆਉਂਦਾ ਹੈ, ਹਨਾ?
ਪੈਸਾ ਇਕੱਠਾ ਹੁੰਦਾ ਗਾ, ਹੈਂ, ਜੇ ਇਹ ਇਕੱਠਾ ਹੋਏ ਭਰਦੇ ਨੇ, ਭਰਿਆ ਜਾਂਦਾ ਗਾ, ਸਾਡਾ ਇਹ ਜਿਹੜਾ ਉਹ ਕਿਸੇ ਵੀ ਕੰਮ ਤੇ ਲਾਇਆ ਵੀ ਸਾਨੂੰ ਕਿਤੇ ਲਾਇਆ ਜਾਵੇ।
ਹਾਂਜੀ, ਅਗਰ ਪਿੰਡ ਦੇ ਵਿੱਚੋਂ ਦੇਖੋ ਪੈਸਾ ਇਕੱਠਾ ਹੁੰਦਾ, ਅਨਾਉਂਸਮੈਂਟਾਂ ਕੀਤੀਆਂ ਗਈਆਂ ਨੇ, ਅਸੀਂ ਇਹ ਚੀਜ਼ ਨੂੰ ਗਲਤ ਨਹੀਂ ਕਹਿੰਦੇ, ਅਸੀਂ ਕਹਿੰਦੇ ਹਾਂ ਕਿ ਸਹੀ ਗੱਲ ਹੈ। ਅਗਰ ਪਿੰਡ ਦੇ ਵਿੱਚੋਂ ਪੈਸਾ ਇਕੱਠਾ ਹੁੰਦਾ ਹੈ, ਠੀਕ ਹੈ ਜੀ, ਤਾਂ ਅਸੀਂ ਕਹਿੰਦੇ ਹਾਂ ਕਿ ਉਹ ਪਿੰਡ ਮਤਲਬ ਵਾਟਰ ਵਰਕਸ ਦੇ ਲਈ ਭਰਿਆ ਜਾਵੇ ਤੇ ਜਿਹੜਾ ਅਸੀਂ ਰੁਪਈਆ ਦਵਾਂਗੇ ਜੀ 18 ਲੱਖ 12, ਕੋਈ ਦਿੱਕਤ ਨਹੀਂ ਹੈ, ਤੁਸੀਂ ਲਗਾ ਸਕਦੇ ਹੋ। ਇਹ ਚੀਜ਼ ਨਹੀਂ ਹੈ ਕਿ ਅਸੀਂ ਆਪਦੇ ਵਾਅਦੇ ਤੋਂ ਭੱਜਾਂਗੇ ਜਾਂ ਆਪਦੇ ਵਾਅਦੇ ਤੋਂ ਮੁੱਕਰ ਰਹੇ ਹਾਂ, ਬਿਲਕੁਲ ਵੀ ਨਹੀਂ ਮੁੱਕਰ ਰਹੇ। ਅਸੀਂ ਪੇਮੈਂਟ ਦੇਣ ਨੂੰ ਤਿਆਰ ਹਾਂ ਜੀ, ਠੀਕ ਹੈ? ਪਰ ਅਗਰ ਮੇਰੇ ਪਿੰਡ ਦੀ ਸਪੋਰਟ ਹੈ ਸਾਡੇ ਨਾਲ ਤਾਂ ਜੀ। ਤਾਂ ਪਿੰਡ ਨਿਵਾਸੀਆਂ ਨੂੰ ਬੇਨਤੀ ਹੈ ਜੀ ਕਿ ਅਗਰ ਅਸੀਂ ਸਹੀ ਹਾਂ ਤਾਂ ਸਾਡਾ ਸਾਥ ਜ਼ਰੂਰ ਦਿਓ। ਅਸੀਂ ਸਰਪੰਚ ਸਾਹਿਬ ਦੇ ਫੈਸਲੇ ਤੋਂ ਭੱਜਦੇ ਨਹੀਂ ਹੈਗੇ ਬਿਲਕੁਲ ਵੀ, ਅਸੀਂ ਨਾਲ ਹਾਂ ਜੀ, ਪਰ ਪੰਚਾਇਤ ਨੂੰ ਤੋੜਿਆ ਨਾ ਜਾਵੇ, ਜੋੜਿਆ ਜਾਵੇ। Thank you ਜੀ।